ਬਟਾਲਾ police ਨੇ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈਗੀ ਹੈ। ਉਹਦੇ ਵਿੱਚ ਸਾਡੀ team SP investigation, DSP investigation, DSP Shri Hargobindpur, SHO Shri Hargobindpur ਤੇ ਇੰਚਾਰਜ CIA ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। 20 ਦਸੰਬਰ ਨੂੰ ਪਿੰਡ ਪੋਜੇ ਚੱਕ ਦੇ ਵਿੱਚ ਇੱਕ ਵਿਅਕਤੀ ਦੇ ਘਰ ਉੱਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਮਨੂ ਅਗਵਾਨ ਵੱਲੋਂ 50 ਲੱਖ ਦੀ ਫਿਰੌਤੀ ਦੀ ਕਾਲ ਆਈ ਸੀ। ਉਹਦੇ ਵਿੱਚ ਸਾਡੀ ਟੀਮ ਵੱਲੋਂ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਨੇ ਇੱਕ ਹਰਵਿੰਦਰ ਸਿੰਘ ਉਰਫ ਕਰਨ ਹੈਗਾ, ਇਹ ਪਿੰਡ ਚੱਕ ਮਿਸ਼ਰੀ ਦਾ ਰਹਿਣ ਵਾਲਾ ਹੈ। ਦੂਸਰਾ ਅੰਮ੍ਰਿਤਪਾਲ ਸਿੰਘ, ਇਹ ਵੀ ਜਿਹੜਾ ਹੈਗਾ ਪਿੰਡ ਚੱਕ ਮਿਸ਼ਰੀ, ਥਾਣਾ ਲੋਪੋਕੇ ਦਾ ਰਹਿਣ ਵਾਲਾ ਹੈਗਾ। ਤੇ ਇਹ ਆਪਸ ਦੇ ਵਿੱਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਫੋਰਨ ਦੇ ਵਿੱਚ ਵੀ ਕਿਸੇ ਹੈਂਡਲਰ ਦੇ ਟੱਚ ਵਿੱਚ ਸੀਗੇ। ਇਹਨਾਂ ਤੋਂ ਸਾਨੂੰ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀ, ਉਹ ਵੀ ਰਿਕਵਰ ਹੋਇਆ ਤੇ ਇੱਕ ਪਿਸਟਲ ਜਿਗਾਨਾ ਤੇ ਨਾਲ 6 ਜਿੰਦਾ ਕਾਰਤੂਸ, ਉਹ ਵੀ ਸਾਨੂੰ ਰਿਕਵਰ ਹੋਏ ਨੇ। ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ ਮਿਲਣ ਤੋਂ ਬਾਅਦ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ, ਉਹ ਅਸੀਂ ਤੁਹਾਡੇ ਤੱਕ ਲਿਆਵਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਤੇ 50 ਲੱਖ ਦੀ ਫਿਰੌਤੀ ਤਾਂ ਅਗਵਾਨ ਨੇ ਮੰਗਵਾਈ ਤੇ ਇਹਨਾਂ ਨੂੰ ਕੀ ਲਾਲਚ ਦਿੱਤਾ ਗਿਆ?
ਇਹਨਾਂ ਨੂੰ ਜਿਹੜਾ ਸਾਡੇ ਹਜੇ ਤੱਕ ਕੁਝ ਪੈਸਿਆਂ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਸੀ, ਬਟ ਹਜੇ ਤੱਕ ਕੋਈ ਪੈਸੇ ਆਏ ਨਹੀਂ ਆਏ, ਉਹ ਅਸੀਂ ਰਿਮਾਂਡ ਲੈ ਕੇ ਇਹਨਾਂ ਨੂੰ ਪੁੱਛਗਿੱਛ ਕਰਾਂਗੇ। ਜਿਹੜਾ ਹਰਵਿੰਦਰ ਹੈਗਾ, ਉਹਦੀ ਉਮਰ 22 ਸਾਲ ਹੈ ਤੇ ਜਿਹੜਾ ਅੰਮ੍ਰਿਤਪਾਲ ਹੈਗਾ, ਇਹਦੀ ਉਮਰ 25 ਸਾਲ ਹੈਗੀ।
ਸਰ, ਕੀ ਸਮਝਦੇ ਹੋ ਕਿ ਇੰਨੀ ਛੋਟੀ ਉਮਰ ਦੇ ਹੀ ਨੌਜਵਾਨਾਂ ਨੂੰ ਇਹ ਆਪਣਾ ਸ਼ਿਕਾਰ ਬਣਾ ਰਹੇ?
ਬਿਲਕੁਲ ਜੀ, ਬਿਲਕੁਲ। ਇਹ ਹੋ ਸਕਦਾ ਕਿ ਇਹਨਾਂ ਨੂੰ ਲਾਲਚ ਦਿੱਤਾ ਗਿਆ ਹੋਵੇ, ਪਰ ਹਜੇ ਤੱਕ ਸਾਡੇ ਸਾਹਮਣੇ ਕੋਈ ਇਹਨਾਂ ਵੱਲੋਂ ਪਹਿਲਾ crime ਕੀਤਾ ਹੋਵੇ, ਉਹ ਨਹੀਂ ਸਾਡੇ ਸਾਹਮਣੇ ਆਇਆ।
ਸਰ, ਇਹਨਾਂ ਨੇ ਹਥਿਆਰ ਕਿੱਥੋਂ ਲਏ ਨੇ?
ਉਹ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਪੁੱਛਤਾਛ ਕਰਾਂਗੇ ਕਿ ਕਿੱਥੋਂ ਇਹ ਹਥਿਆਰ ਲੈ ਕੇ ਆਏ।
ਇਹਨਾਂ ਦਾ ਕੋਈ ਕੇਸ ਹੈਗਾ ਜੀ ਦਰਜ ਇਹਨਾਂ ਦਾ?
ਪਹਿਲਾਂ ਸਾਡੇ ਧਿਆਨ ਦੇ ਵਿੱਚ ਕੋਈ ਕੇਸ ਨਹੀਂ ਜੀ ਇਹਨਾਂ
ਕੋਈ ਪੁੱਛਗਿੱਛ ਦੌਰਾਨ ਦੱਸਿਆ ਹੋਵੇ ਇਹਨਾਂ ਨੇ ਕੋਈ ਹੋਰ ਵਾਰਦਾਤ ਇਸ ਤਰ੍ਹਾਂ ਦਾ?
ਦਾ। ਹਜੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਹੈ, ਜੋ ਵੀ ਪੁੱਛਤਾਛ ਆਏਗਾ ਅਸੀਂ ਤੁਹਾਡੇ ਧਿਆਨ ਚ ਲਿਆਵਾਂਗੇ।
ਸਰ, ਗ੍ਰਿਫਤਾਰੀ ਕਿੱਥੋਂ ਕੀਤੀ ਹੈ ਜੀ?
ਜਿਹੜਾ ਹਰਵਿੰਦਰ ਹੈਗਾ, ਇਹਦੀ ਗ੍ਰਿਫਤਾਰੀ ਇਹਦੇ ਪਿੰਡ ਤੋਂ ਹੋਈ ਹੈ। ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਇਹਨੂੰ ਕੱਥੂ ਨੰਗਲ ਤੋਂ ਗ੍ਰਿਫਤਾਰ ਕੀਤਾ। ਬਟਾਲਾ police ਨੇ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈਗੀ ਹੈ। ਉਹਦੇ ਵਿੱਚ ਸਾਡੀ team SP investigation, DSP investigation, DSP Shri Hargobindpur, SHO Shri Hargobindpur ਤੇ ਇੰਚਾਰਜ CIA ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। 20 ਦਸੰਬਰ ਨੂੰ ਪਿੰਡ ਪੋਜੇ ਚੱਕ ਦੇ ਵਿੱਚ ਇੱਕ ਵਿਅਕਤੀ ਦੇ ਘਰ ਉੱਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਮਨੂ ਅਗਵਾਨ ਵੱਲੋਂ 50 ਲੱਖ ਦੀ ਫਿਰੌਤੀ ਦੀ ਕਾਲ ਆਈ ਸੀ। ਉਹਦੇ ਵਿੱਚ ਸਾਡੀ ਟੀਮ ਵੱਲੋਂ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਨੇ ਇੱਕ ਹਰਵਿੰਦਰ ਸਿੰਘ ਉਰਫ ਕਰਨ ਹੈਗਾ, ਇਹ ਪਿੰਡ ਚੱਕ ਮਿਸ਼ਰੀ ਦਾ ਰਹਿਣ ਵਾਲਾ ਹੈ। ਦੂਸਰਾ ਅੰਮ੍ਰਿਤਪਾਲ ਸਿੰਘ, ਇਹ ਵੀ ਜਿਹੜਾ ਹੈਗਾ ਪਿੰਡ ਚੱਕ ਮਿਸ਼ਰੀ, ਥਾਣਾ ਲੋਪੋਕੇ ਦਾ ਰਹਿਣ ਵਾਲਾ ਹੈਗਾ।
ਤੇ ਇਹ ਆਪਸ ਦੇ ਵਿੱਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਫੋਰਨ ਦੇ ਵਿੱਚ ਵੀ ਕਿਸੇ ਹੈਂਡਲਰ ਦੇ ਟੱਚ ਵਿੱਚ ਸੀਗੇ। ਇਹਨਾਂ ਤੋਂ ਸਾਨੂੰ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀ, ਉਹ ਵੀ ਰਿਕਵਰ ਹੋਇਆ ਤੇ ਇੱਕ ਪਿਸਟਲ ਜਿਗਾਨਾ ਤੇ ਨਾਲ 6 ਜਿੰਦਾ ਕਾਰਤੂਸ, ਉਹ ਵੀ ਸਾਨੂੰ ਰਿਕਵਰ ਹੋਏ ਨੇ। ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ ਮਿਲਣ ਤੋਂ ਬਾਅਦ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ, ਉਹ ਅਸੀਂ ਤੁਹਾਡੇ ਤੱਕ ਲਿਆਵਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਤੇ 50 ਲੱਖ ਦੀ ਫਿਰੌਤੀ ਦਾ ਗੁਆਨ ਨੇ ਮੰਗਵਾਈ ਤੇ ਇਹਨਾਂ ਨੂੰ ਕੀ ਲਾਲਚ ਦਿੱਤਾ ਗਿਆ?
ਇਹਨਾਂ ਨੂੰ ਜਿਹੜਾ ਸਾਡੇ ਹਜੇ ਤੱਕ ਕੁਝ ਪੈਸਿਆਂ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਸੀ, ਬਟ ਹਜੇ ਤੱਕ ਕੋਈ ਪੈਸੇ ਆਏ ਨਹੀਂ ਆਏ। ਉਹ ਅਸੀਂ ਰਿਮਾਂਡ ਲੈ ਕੇ ਇਹਨਾਂ ਨੂੰ ਪੁੱਛਗਿੱਛ ਕਰਾਂਗੇ। ਜਿਹੜਾ ਹਰਵਿੰਦਰ ਹੈਗਾ, ਉਹਦੀ ਉਮਰ 22 ਸਾਲ ਹੈ ਤੇ ਜਿਹੜਾ ਅੰਮ੍ਰਿਤਪਾਲ ਹੈਗਾ, ਇਹਦੀ ਉਮਰ 25 ਸਾਲ ਹੈਗੀ।
ਸਰ, ਕੀ ਸਮਝਦੇ ਹੋ ਕਿ ਇੰਨੀ ਛੋਟੀ ਉਮਰ ਤੇ ਹੀ ਨੌਜਵਾਨਾਂ ਨੂੰ ਇਹ ਆਪਣਾ ਸ਼ਿਕਾਰ ਬਣਾ ਰਹੇ?
ਬਿਲਕੁਲ ਜੀ, ਬਿਲਕੁਲ। ਇਹ ਹੋ ਸਕਦਾ ਕਿ ਇਹਨਾਂ ਨੂੰ ਲਾਲਚ ਦਿੱਤਾ ਗਿਆ ਹੋਵੇ, ਪਰ ਹਜੇ ਤੱਕ ਸਾਡੇ ਸਾਹਮਣੇ ਕੋਈ ਇਹਨਾਂ ਵੱਲੋਂ ਪਹਿਲਾ crime ਕੀਤਾ ਹੋਵੇ, ਉਹ ਨਹੀਂ ਸਾਡੇ ਸਾਹਮਣੇ ਆਇਆ।
ਸਰ, ਇਹਨਾਂ ਨੇ ਹਥਿਆਰ ਕਿੱਥੋਂ ਲਏ ਨੇ?
ਉਹ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਪੁੱਛਤਾਛ ਕਰਾਂਗੇ ਕਿ ਕਿੱਥੋਂ ਇਹ ਹਥਿਆਰ ਲੈ ਕੇ ਆਏ।
ਇਹਨਾਂ ਦਾ ਕੋਈ ਕੇਸ ਹੈਗਾ ਜੀ ਦਰਜ ਇਹਨਾਂ ਦਾ?
ਪਹਿਲਾਂ ਸਾਡੇ ਧਿਆਨ ਦੇ ਵਿੱਚ ਕੋਈ ਕੇਸ ਨਹੀਂ ਜੀ ਇਹਨਾਂ
ਕੋਈ ਪੁੱਛਗਿੱਛ ਦੌਰਾਨ ਦੱਸਿਆ ਹੋਵੇ ਇਹਨਾਂ ਨੇ ਕੋਈ ਹੋਰ ਵਾਰਦਾਤ ਇਸ ਤਰ੍ਹਾਂ ਦਾ?
ਦਾ। ਹਜੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਹੈ। ਜੋ ਵੀ ਪੁੱਛਤਾਛ ਆਏਗਾ, ਅਸੀਂ ਤੁਹਾਡੇ ਧਿਆਨ ਚ ਲਿਆਵਾਂਗੇ।
ਸਰ, ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਜਿਹੜਾ ਹਰਵਿੰਦਰ ਹੈਗਾ, ਇਹਦੀ ਗ੍ਰਿਫਤਾਰੀ ਇਹਦੇ ਪਿੰਡ ਤੋਂ ਹੋਈ ਹੈ। ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਇਹਨੂੰ ਕੱਥੂ ਨੰਗਲ ਤੋਂ ਗ੍ਰਿਫਤਾਰ ਕੀਤਾ।